ਇੱਕ ਮਿੰਟ ਇਹਨਾਂ ਦੀ ਗੱਲ ਨੂੰ ਇਹੀ ਰਿਟਾਇਰ ਹੀ ਅਸੀਂ ਇਹਨਾਂ ਦੀ ਗੱਲ ਜੀ ਜੀ ਰੰਦਾਵਾ ਸਾਹਿਬ ਦਾ ਸੁਜੈਸ਼ਨ ਜਿਹੜਾ ਅਸੀਂ ਉਹਨੂੰ ਵੈਲਕਮ ਕਰਨੇ ਥੈਂਕ ਯੂ ਇੱਕ ਹਾਊਸ ਕਮੇਟੀ ਬਣਾਓ ਅਸੀਂ ਨਾਲ ਚੱਲਨੇ ਆ ਇਹ ਸੱਚੇ ਨਾਲੇ ਵੀ ਅਸੀਂ ਵੇਖ ਲਈਏ ਸਮਾਈ ਕਿੰਨੀ ਹੋਈ ਹੈ ਥੈਂਕ ਯੂ ਆਓ lettes ਅਸੀਂ ਐਵੇਂ ਇੱਛੇ ਆ ਗਈ ਤੁਹਾਡੀ ਗੱਲ ਆ ਗਈ ਕੀਮਾ ਜੀ ਠੀਕ ਹੈ ਹਰਪਾਲ ਸਿੰਘ ਕੀਮਾ ਜੀ ਵਾਜੂਗ ਸਪੀਕਰ ਸਾਹਿਬ ਤੁਹਾਡਾ ਬਹੁਤ-ਬਹੁਤ ਧੰਨਵਾਦ ਮੈਂ ਸੁਣ ਰਿਹਾ ਸੀ ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ ਦੀ ਕਨਵਰਸੇਸ਼ਨ ਔਰ ਰੰਧਾਵਾ ਜੀ ਬੈਠੋ ਔਰ ਤੁਸੀਂ ਤੁਹਾਡੀ ਗੱਲ ਆ ਗਈ ਹੈ ਬੈਠੋ ਬੈਠੋ ਪਲੀਜ਼ ਦੇਖੋ ਇੱਕ ਇੱਕ ਮਿੰਟ ਮੰਤਰੀ ਜੀ ਇੱਕ ਮਿੰਟ ਬੈਠੋ ਤੁਸੀਂ ਬੈਠੋ ਜਰਾ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਤੁਹਾਡੇ ਮੰਤਰੀ ਜੀ ਖੜੇ ਆ ਬੈਠੋ ਤੁਸੀਂ ਬੈਠੋ ਮੰਤਰੀ ਜੀ ਬੈਠੋ ਤੁਸੀਂ ਯੂ ਹੈਵ ਟੇਕਨ ਯੋਰ 5 ਮਿੰਟ ਪੰਜ ਮਿੰਟ ਤੁਹਾਡੇ ਹੋਗੇ ਬੈਠੋ ਹਾਂ ਮੰਤਰੀ ਜੀ ਬੋਲੋ ਬੋਲੋ ਚਲ ਮੈਂ ਦੇਖ ਰਿਹਾ ਸੀਗਾ ਕਿ ਬਾਜਬਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ ਕਦੇ ਕਦੇ ਕੰਮ ਨਹੀਂ ਹੋਇਆ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ ਜਿਹੜੀ ਤੁਸੀਂ ਜ਼ਮੀਨ ਬਾਜਬਾ ਸਾਹਿਬ ਪਿੰਡ ਫੁੱਲੜਾ ਚ ਹੱਦਬਸ ਨੰਬਰ 725 ਤਸੀਲਵਾ ਜ਼ਿਲ੍ਹਾ ਗੁਰਦਾਸਪੁਰ ਇੰਤਕਾਲ ਨੰਬਰ 2248 ਬਰੂਆ ਬਸਿਕਾ ਨੰਬਰ 565 ਮਿਤੀ 15/7/25 ਬਦਲੇ 545000 ਰੁਪਏ ਪਰਚੇਜ਼ ਕੀਤੀ ਸੀ ਜਿਹੜੀ ਕਿ 16 पॉइंट दस मरले सी बाहक बेची किने दस दसदा शायद ती भा जावो राजीप कौर पत्नी निर्मल सिंह पुत्र ददार सिंह बाहक चरणजीत, बाजवा पत्नी प्रताप बाजवा पुत्र सतनाम सिंह बाजवा ने खेवड नंबर दो सौ बारह पांच पॉइंट नौ पॉइंट पांच बह होया है दोनों दो इंतकाल कुल सोलह प्वाइंट दस ले लिया है उक्त रकबा ਸਰ ਸਪੀਕਰ ਸਾਹਿਬ ਇੰਪੋਰਟੰਟ ਗੱਲ ਆ ਉਕਤ ਰਕਬਾ ਵਿਆਸ ਦਰਿਆ ਦੇ ਨਾਲ ਤੁਸੀਂ ਬੰਦੇ ਅੰਦਰ ਪੈਂਦਾ ਹੈ ਤੁਸੀਂ ਬੰਦੇ ਅੰਦਰ ਪੈਂਦਾ ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਤੁਸੀਂ ਬੰਦੇ ਅੰਦਰ ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈਗੀ 2025 ਚ ਮੈਂ ਦੱਸਦਾ ਦੱਸਦਾ 1 ਮਿੰਟ ਚੁੱਪ ਕਰੋ ਹੁਣ ਬਹਿ ਜਾਓ ਬਾਈ ਬਾਈ ਇਹਨਾਂ ਨੂੰ ਗੱਲ ਕਰ ਫਿਰ ਜਵਾਬ ਦੇ ਦਿਓ ਯੂਰ ਗੈਟ ਓਪਰਚੁਨਿਟੀ ਜੀ ਗੱਲ ਕਰਨ ਦਿਓ ਜੀ ਆਨਸਰ ਕਿਹੜੋ ਨਸ ਕੀਤਾ ਜਾਵੇ ਜੀ ਸਿਰਫ 1.5 ਮਹੀਨਾ ਪਹਿਲਾਂ ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਦੀ ਆਉਣ ਵਾਲੇ ਇਹਦੇ ਅੰਦਰ ਰੇਤ ਆਉਣ ਵਾਲਾਗਾ ਇਹਦੇ ਅੰਦਰ ਰੇਤ ਆਊਗਾ ਰੇਤ ਦੀ ਮਾਈਨਿੰਗ ਕਰਾਂਗਾ ਮਿਸਟਰ ਬਾਜਬਾ ਕਰ ਦੈਟ ਮਿੰਟ 1 ਮਿੰਟ ਮੈਂ ਝੂਠੀ ਬੋਲਦਾ ਆਛੜ ਦਿਓ ਸਪੀਕਰ ਸਾਹਿਬ ਆ ਸਪੀਕਰ ਸਾਡ ਡਿਸਆਨ ਕਰਦਾ ਗੱਲ ਕਰਨ ਦਿਓ ਗੱਲ ਕਰਨ ਦਿਓ ਤੁਸੀਂ ਜਵਾਬ ਦਿਓ ਪਲੀਜ਼ ਤੁਸੀਂ ਜਵਾਬ ਦਿਓ ਤੁਸੀਂ ਜਵਾਬ ਦਿਓ ਕੋਈ ਜਵਾਬ ਦੇ ਦਿਓ ਦੇ ਦਿਓ ਦੇ ਦਿਓ ਦੇ ਦਿਓ ਖੜ ਜੋ ਇਹ ਦੇ ਦਿਓ ਡਿਸਆਨ ਕਰ ਦਿਓ ਦੱਸ ਦਿਓ ਇਹ ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ ਤੁਹਾਡੀ ਜ਼ਮੀਨ ਨਹੀਂ ਹੈਗੀ ਸਟੇਟਮੈਂਟ ਦਿਓ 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 ਤੁਹਾਡੀ ਪਤਨੀ ਨੇ ਨਹੀਂ ਕੀਤੀ ਹਰ ਵਕਤ ਬੀਜੇਪੀ ਦੇ ਸਪੋਕਸਮੈਨ ਬਣਿਓਗੇ कब करो एक मिनट एक मिनट प्लीज हाउस विच मर्यादा बना के रखी जावे हाउस में मर्यादा बना के रखे मैं एक मिनट मंत्री जी एक मिनट मंत्री सरदार प्रताप सिंह बाजवा जी यू विल हैव एन अपॉर्चुनिटी टू आंसर प्लीज लेट हिम लेट हिम लेट हिम सी व्हाट लेट हिम से व्हाट व्हाट ही सेइंग एक मिनट मैं तो एक मिनट बैठो लेट हिम सिट जी जीमा जी सेकंड पिंडा सेकंड पिंडा ਨਹੀਂ ਨਹੀਂ ਸੈਕੰਡ ਪਿੰਡਾ ਪਸਵਲ ਸੈਕੰਡ ਪਿੰਡ ਪਸਵਾਲ ਆ ਪਸਵਾਲ ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ 10 ਏਕੜ ਠੀਕ ਆ ਗੇਰ ਦੀ ਇਜਾਜ਼ਤ ਤੋਂ ਬਿਨਾ ਜੋ ਵੀ ਕੁਝ ਬੋਲੇਗਾ ਰਿਕਾਰਡ ਨਾ ਕੀਤਾ ਜਾਵੇ ਕੰਪਲੀਟ ਲਿਡ ਸੁਣ ਲਓ ਮੇਰਾ ਮਤਲਬ ਸੁਣ ਲਿਓ ਉਹਦੇ ਅੰਦਰ 10 ਏਕੜ ਇਹ ਵੀ ਬਿਆਸ ਦਰਿਆ ਦੇ ਨਾਲ ਤੁਸੀਂ ਬੰਦ ਦੇ ਅੰਦਰ ਪੈਂਦਾ ਇਹ ਤੁਸੀਂ ਬੰਦ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦੀ ਨੂੰ ਕੀਤੀ ਪੈਗੀ ਫਿਰ ਗੱਲ ਸੁਣੋ ਸਪੀਕਰ ਸਾਹਿਬ ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਦਾ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਦੇ ਰਹੇਗੇ ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ 2017 ਚ ਤੇ 19 ਚ 2017 ਤੇ 19 ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ 1 ਕਰੋੜ 18 ਲੱਖ ਰੁਪਏ ਦੇ ਸਟੋਨ ਦੇ ਸਟੱਟ ਲੱਗੇ ਸੀਗੇ ਉਸ ਸਮੇਂ ਕੀ ਦੀ ਸਰਕਾਰ ਸੀ ਤੁਹਾਡੀ ਸੀ ਜ਼ਰਾਬ ਜ਼ਰਾਬ ਸਾਡੀ ਸਰਕਾਰ ਤੇ ਲਵਾਉਣਾ ਚਾਹ ਰਿਹਾ ਗੋਇਲ ਸਾਹਿਬ ਨੂੰ ਕੰਪਲੈਂਟ ਕਰਦੇ ਹੋਗੇ ਕਿ ਸਾਡਾ ਜੇ ਰੋਡ ਅਡਰੈਸ ਕੀਤਾ ਜਾਵੇ ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ ਸਪੀਕਰ ਸਾਹਿਬ ਪਰਸਲ ਡਾਇਲੌਗ ਨਹੀਂ ਕੀਤਾ 1 ਕਰੋੜ 18 ਲੱਖ ਰੁਪਏ ਲਗਵਾ ਕੇ ਹੁਣ ਜਦੋਂ ਬਾਹਮ ਰੋਡਾਂ ਦੀ ਗੱਲ ਕਰਦੇ ਨੇਗੇ ਇਹ ਬਾਹਮ ਰੋਡ ਦਾ ਚਾਹਦੇ ਨੇਗੇ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ ਪ੍ਰਤਾਪ ਬਾਜਵਾ ਦੀ ਪ੍ਰਾਪਰਟੀ ਜਿਹੜੀ 10 ਏਕੜ ਉਹਨੂੰ ਪ੍ਰੋਟੈਕਟ ਕੀਤਾ ਜਾਵੇ ਉਹਨੂੰ ਪਰਟਕ ਕੀਤਾ ਜਾਵੇ ਨਾ ਕਿ ਪੰਜਾਬ ਦੇ ਕਿਸਾਨ ਨੂੰ ਪਰਟਕ ਕੀਤਾ ਜਾਵੇ ਇਹ ਚਿਹਰਾ ਤੁਹਾਡਾ ਇਹ ਚਿਹਰਾ ਹੈ ਪੰਜਾਬ ਦੇ ਲੋਕਾਂ ਦੇ ਸਾਹਮਣੇ ਤੁਸੀਂ ਆਪਣੀ 10 ਏਕੜ ਜ਼ਮੀਨ ਜਿਹਨੂੰ ਤੁਸੀਂ ਆਪਣੇ ਰਿਟਰਨ ਦੇ ਅੰਦਰ 25 ਰੱਖ ਦੀ ਦਿਖਾਇਆਗਾ ਉਹਦੇ ਉੱਤੇ 1 ਕਰੋੜ 18 ਲੱਖ ਰੁਪਇਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਨੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ ਇਹਦਾ ਮਤਲਬ ਤੁਸੀਂ ਤੁਸੀਂ ਜਿੰਨੇ ਮੈਂਬਰ ਸਹਿਬਾਨ ਤੁਹਾਡੇ ਬੋਲਦੇ ਨੇ ਹਰ ਸਮੇਂ ਕਹਿੰਦੇ 12000 ਕਰੋੜ ਰੁਪਇਆ ਹੁਣ ਕਹਿੰਦੇ 12000 ਕਰੋੜ ਰੁਪਇਆ ਅਸੀਂ ਤਾਂ ਉਹਨਾਂ ਉਹਨਾਂ ਬਿਆਫਾ ਭਾਜਪੀ ਗੱਲ ਕਰਦੇ ਆ ਮੇਰਾ ਕਹਿੰਦਾ ਭਾਪ ਸਪੀਕਰ ਸਾਹਿਬ 1 ਮਿੰਟ ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ ਰਨਿੰਗ ਕਮੈਂਟਰੀ ਬੰਦ ਕਰੋ ਤੁਸੀਂ ਚੇਅਰ ਅਡਰੈਸ ਕਰੋ ਸਪੀਕਰ ਸਾਹਿਬ ਬਾਜਵਾ ਸਾਹਿਬ ਤੁਸੀਂ ਬੈਠੋ ਮੇਰੀ ਇੱਕ ਗੁਜ਼ਾਰਿਸ਼ ਹੈ 1 ਮਿੰਟ ਮੰਤਰੀ ਜੀ 1 ਮਿੰਟ ਸਰੇ ਬਾਜਵਾ ਸਾਹਿਬ ਤੁਹਾਨੂੰ ਪੂਰਾ ਮੌਕਾ ਮਿਲੂਗਾ ਤੁਹਾਨੂੰ ਮੌਕਾ ਮਿਲਗਾ ਟਾਈਮ ਕੰਪਲੀਟ ਦਸੋ ਜੀ ਤੁਸੀਂ ਆਹਦੀ ਗੱਲ ਕੰਪਲੀਟ ਕਰੋ ਮੈਂ ਇਹ ਗੱਲ ਕਹਿਣਾ ਚਾਹਨਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਏ ਨੈਗਟਿਵ ਲੈ ਕੇ ਆਉਂਦੇ ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ ਚ 101 ਕਰੋੜ 18 ਲੱਖ ਰੁਪਇਆ ਲਾਤਾ ਜਿਸ ਪ੍ਰਾਪਰਟੀ ਤੁਸੀਂ ਪਲੀਜ਼ ਜਿਸ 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 ਪ੍ਰਾਪਰਟੀ ਤੁਸੀਂ ਕਹਿ ਰਹੇ ਹੋ ਜਿਸ ਪ੍ਰਾਪਰਟੀ ਨੂੰ ਤੁਸੀਂ ਬਚਾਉਣ ਦੇ ਲਈ ਸਿਰ ਜਿਹਦੀ ਕੀਮਤ 25 ਲੱਖਾ ਜਿਸ ਪ੍ਰਾਪਰਟੀ ਦੀ ਪ੍ਰਾਪਰਟੀ 25 ਲੱਖਾ ਉਹ ਤੇ 1 ਕਰੋੜ 18 ਲੱਖ ਰੁਪਏ ਲਾਤਾ ਤੇ ਹਰ ਗੱਲ ਤੇ ਕੀ ਟੈਕਸ ਵੀ ਕਰਦਾ ਹੈ ਥੈਂਕ ਯੂ ਥੈਂਕ ਯੂ ਥੈਂਕ ਯੂ ਥੈਂਕ ਯੂ ਹਾਂ ਪਲੀਜ਼ ਦੱਸੋ ਜੀ ਬਾਜਵਾ ਜੀ ਮੈਂ ਜ਼ਮੀਨ ਲਈ ਹੈ ਇੱਕ ਮਿੰਟ ਸਰ ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸੈਂਪ ਟਿਊਟੀ ਲਈ ਹੈ ਮਾਲਕਾਂ ਕੋ ਲਈ ਹੈ ਕਿਸੇ ਚੋਰ ਕੋ ਨਹੀਂ ਲਈ ਨੰਬਰ 1 ਜੇ ਕਿਸੇ ਤੁਸੀਂ ਪੱਥਰ ਲਾਇਆ ਤੁਹਾਡੀ ਸਰਕਾਰ ਨੇ ਲਾਇਆ ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ ਜਿਹੜਾ 12000 ਕਰੋੜ ਰੁਪਇਆ ਐਕਸਾਈਜ਼ ਦਾ ਚੂਪ ਗਏਓ ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ ਤੁਹਾਡੀ ਬੀਜੇਪੀ ਦੀ ਗੱਲ ਹੈ ਐਸੇ ਗੱਲ ਕਰ ਤੈਨੂੰ ਛੱਡਿਆ ਅਜੇ ਤੱਕ ਅੰਦਰ ਨਹੀਂ ਦਿੱਤਾ ਜਿਹੜਾ ਡਿਸਟਿਲਰੀਆਂ 30 32 ਡਿਸਟਿਲਰੀਆਂ ਕੋ ਸਰ ਬੈਬੀ ਸੁਣੋ 1 ਸਵਾ ਕਰੋੜ ਰੁਪਇਆ ਹਰ ਡਿਸਟਿਲਰੀ ਕੋ ਪੈਸੇ ਲੈਂਦਾ ਹੈ ਐਕਸਾਈਜ਼ ਮਨੇ 70 ਕਰੋੜ ਰੁਪਈਆ ਹਰ ਡਿਸਲੀ ਕੋ ਲੈਂਦਾ 35 ਤੋਂ 40 ਕਰੋੜ ਰੁਪਈਆ ਦਾ ਇਕੱਲਾ ਡਿਸਲੀਆਂ ਕੋ ਕਰਦਾ ਬੈਠੋ ਬੈਠੋ ਆਪਣੇ ਚੀਮਾ ਜੀ ਮੇਰਾ ਖਿਆਲ ਆ ਆਪਾਂ ਇਹਨੂੰ ਨਾ ਇਹਨੂੰ ਇਹਨੂੰ ਆਪਸ ਵਿੱਚ ਨਾ ਵੜਾਓ ਜੇ ਇਹਨੂੰ ਡੈਸ ਕਰੋ ਜੇ ਇਹਨੂੰ ਡੈਸ ਕਰੋ ਮਿਸਟਰ ਬਾਦਵਾ ਮਿਸਟਰ ਬਾਦਵਾ 1 ਕਰੋੜ 18 ਲੱਖ ਰੁਪਈਆ ਕਾਂਗਰਸ ਦਾ ਟਾਈਮ ਲਗਿਆ ਸੀਗਾ ਕਾਂਗਰਸ ਦਾ ਸਮੇਂ ਜੇ ਇਹਨੂੰ ਡੈਸ ਕੀਤਾ ਜਾਵੇ ਬੋਲੀ ਜੇ ਨਾ ਯਾਰ ਹੈਂ ਕੀਰ ਨੂੰ ਲਖੀ ਤੋਲੇ ਪੰਜਾਬ ਨੂੰ ਲੁੱਟ ਕੇ ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ ਕਿਉਂ ਖਰੀਦਦੇ ਨੇ ਕਿਉਂਕਿ ਡੀ ਸੈਟਿੰਗ ਕਰਨੀਆਂ ਕਿਉਂ ਖਰੀਦਦੇ ਨੇ ਕਿਉਂਕਿ ਮਾਈਨਿੰਗ ਕਰਨੀਆਂ ਤੁਸੀਂ ਨਾ ਤੁਸੀਂ ਬਰਬਾਦ ਚਲੋ ਬੈਠੋ ਜੀ ਬੈਠੋ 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 ਝੂਠ ਬੋਲਣ ਤੋਂ ਸਵਾਏ ਮਿਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਾਰੇ ਮਾਰਯੋਗ ਮੈਂਬਰਸ ਸਰ ਬਾਦ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ ਜਦੋਂ ਤੱਕ ਸਾਹਮਣੇ ਆਉਂਦੇ ਨੇ ਜਦੋਂ ਤੱਕ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇ ਗਿਆ ਜੋ ਕੁਝ ਵੀ ਕੀ ਦੀ ਇਆਜ਼ਤ ਬਿਣਾ ਕਿਹਾ ਗਿਆ ਹੈ ਉਹ ਨਾ ਰਿਕਾਰਡ ਕੀਤਾ ਜਾਵੇ ਠੀਕ ਹੈ ਜੀ ਬੈਠੋ ਜੀ ਲੈ ਲਓ ਕਾਗਜ਼ ਇੱਕ ਕਰੋੜ ਰੁਪਈਆ एक करोड़ अठारह लख रुपया सरदार गुरप्रीत सिंह बड़ा वाली गुरप्रीत बोलो जी बैठो मंत्री जी होगी गल तो आ गई तो रिपीट करने का फायदा नहीं बैठो जी माइंड इट हेलो यू कैन नॉट यू कैन नॉट कैश स्पेसियल राइट प्लीज सिट डाउन सिट डाउन बॉप या दिस आई नो हाउ टू रन द हाउस आई नो हाउ टू रन द हाउस ਜੀ ਪੈ ਲੋ ਜੀ ਬਹੁਤ ਬਹੁਤ ਧੰਨਵਾਦ ਬੈਠੋ ਜੀ ਸਪੀਕਰ ਸਾਹਿਬ ਜੋ ਤੁਸੀਂ ਮੈਨੂੰ ਇਸ 1 ਮਿੰਟ ਪੰਜਾਬ ਮੰਤਰੀ ਜੀ ਤੁਸੀਂ ਗੁਰਪ੍ਰੀਤ ਨੂੰ ਕਰ ਲੈ ਲਓ ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ ਚਲ ਮੰਤਰੀ ਜੀ ਨੂੰ ਬੋਲਣ ਲਓ ਗੁਰਪ੍ਰੀਤ ਮੈਂ 2 ਮਿੰਟ ਵਿੱਚ ਬਸ ਸਕਦਾ ਹਾਂ ਹਾਂ ਚਲੋ ਗੁਰਪ੍ਰੀਤ ਬਣਾ ਵਾਲੀ ਜੀ ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ ਜੋ ਤੁਸੀਂ ਪੰਜਾਬ ਦੇ ਪੁੰਨਰ ਵਾਸਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਜਿਹੜੀ ਅਸੀਂ ਗੱਲ ਕਰਨੀ ਚਾਹੁੰਨੇ ਆ ਬਾਜਵਾ ਸਾਹਿਬ ਬੈਠ ਜਾਓ ਹੁਣ ਤੁਸੀਂ ਚੇਅਰ 'ਤੇ ਡੈਸਕ ਕਰੋ ਜੀ ਗੁਰਪ੍ਰੀਤ ਜੀ ਚੇਅਰ 'ਤੇ ਡੈਸਕ ਕਰੋ ਤੁਸੀਂ ਆਪਣੀ ਗੱਲ ਜਾਰੀ ਰੱਖੋ ਕਹਿਣਾ ਚਾਹਣਾਗਾ ਸਿਰ ਤੁਹਾਡੀ ਗੱਲ ਰਿਕਾਰਡ ਤੇ ਜਾ ਰਹੀ ਹੈ ਸਪੀਕਰ ਸਾਹਿਬ ਮੈਂ ਕਹਿਣਾ ਚਾਹਣਾਗਾ ਬੈਠੋ ਜਿਹੜਾ ਚਲੋ ਜੀ ਗੁਰਪ੍ਰੀਤ ਜੀ ਤੁਸੀਂ ਆਪਣੀ ਗੱਲ ਬੋਲੋ ਪੰਜਾਬ ਦਾ ਇਹ ਪੁੰਨਰਵਾਸ ਦੇ ਉੱਤੇ ਬੈਠੋ ਜੀ ਬੈਠੋ ਜੋ ਹੈਗਾਗਾ हाउस के बच्चे आर्डर बना के रखो बाजवा साहब बैठो बैठो चीमा जी बैठो चीमा जी बैठो चीमा जी बैठो मंत्री जी बैठो बाजवा साहब बैठो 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 चीमा जी बैठो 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 ਬੈਠੋ ਬੈਠੋ ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਆਪਾਂ ਸੈਸ਼ਨ ਦੀ ਕਾਰਵਾਈ ਚੱਲਣ ਦਈਏ ਪੰਜਾਬ ਦੇ 3 ਕਰੋੜ ਲੋਕ ਤੁਹਾਨੂੰ ਦੇਖ ਰਹੇ ਆ ਵੀ ਸ਼ੁਡ ਟਾਕ ਸੈਂਸ ਇਥੇ ਸੈਂਸਿਬਲ ਗੱਲ ਹੋਣੀ ਚਾਹੀਦੀ ਹੈ ਇਥੇ ਗੱਲ ਉਹ ਹੋਣੀ ਚਾਹੀਦੀ ਹੈ ਜਿਹਦੇ ਨਾਲ ਪੰਜਾਬ ਦਾ ਮੁਸਤਕਬਲ ਸੁਰੱਖਿਤ ਹੋਵੇ ਜਿਹਦੇ ਨਾਲ ਪੰਜਾਬ ਦਾ ਭਵਿੱਖ ਸੁਰੱਖਿਤ ਹੋਵੇ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਤ ਹੋਵੇ ਕਿਰਪਾ ਕਰਕੇ ਆਪਣੀ ਆਪਣੀ ਜਗ੍ਹਾ ਤੇ ਜਾਓ ਮੈਂ ਟ੍ਰੈਜਰੀ ਬੈਂਚਸ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾਓ ਆਪਣੀ ਆਪਣੀ ਜਗ੍ਹਾ ਤੇ ਬੈਠਣ ਪਲੀਜ਼ ਆਪਣੀ ਆਪਣੀ ਜਗ੍ਹਾ ਤੇ ਬੈਠਣ ਬੈਠੋ ਜੀ ਬੈਠੋ ਆਪਣੀ ਆਪਣੀ ਜਗ੍ਹਾ ਤੇ ਬੈਠਣ ਤੁਸੀਂ ਬੈਠੋ ਜੀ ਮੈਂ ਗੱਲ ਕਰਦਾ ਮੈਂ ਮੈਂ ਕਰਦਾ ਜੀ ਤੁਸੀਂ ਬੈਠੋ ਬੈਠੋ ਸਦਨ ਸਦਨ 10 ਮਿੰਟ ਲਈ ਸਗਦ ਕੀਤਾ ਜਾਂਦਾ ਹੈ